ਹਾਂਜੀ ਬਾਈ ਮਿੱਤਰੋ, ਪਹੁੰਚ ਗਿਆ ਕਬੂਤਰਾਂ ਕੋਲੇ ਤੇ ਮੌਸਮ ਹੋਇਆ ਵਾ ਬੱਦਲਬਾਈ। ਉਡਾਉਂਦੇ ਆ kabbotar ਤੇ ਇਹ ਕਬੂਤਰੀ ਨੂੰ ਲਾਣਾ ਹੈ ਪਾਣੀ। ਖਾਲੀ ਬੈਠੇ ਆ ਸਾਰੇ, ਇੱਕ ਵਾਰ ਉਡਾ ਦਈਏ, ਪਾਣੀ ਪੂਣੀ ਲਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲੋ ਬਈ ਮਿੱਤਰੋ, ਉਡਾਉਂਦੇ ਆ kabbotar. ਸਭ ਤੋਂ ਪਹਿਲਾਂ ਲੰਬਾ ਲਾਉਂਦੇ ਆ ਰੱਤੇ ਦਾ। ਤੇ ਚੱਲ ਬਈ ਰੱਤਿਆ, ਇੱਕ ਉਡਾ ਤੇ ਆਏ ਤੇ ਹੁਣ ਪੰਜ ਬਾਜੀਆਂ ਵਾਲਾ ਕਾਲਸਰਾ ਆ। ਤੇ ਇਧਰੋਂ ਫਿਰ ਸਰਖਾ ਡੱਬਾ ਦਾੜੀ ਵਾਲਾ ਤੇ ਫਿਰ ਕਾਂਤਾ ਤੇ ਫਿਰ ਚੀਨਾ। ਸਰਖਾ ਆਪੇ ਉੜ ਗਿਆ, ਚੀਨਾ ਵੀ ਗਿਆ। ਤੇ ਹੁਣ ਇਹ ਰੱਤਾ ਪੰਜ ਕਲੀਆਂ ਝਾੜ ਗਿਆ ਤੇ ਪੰਜਵੀਂ ਨੂੰ ਛੇਵੀਂ ਨੂੰ ਆਇਆ ਵਾ ਇਹ। ਹੁਣ ਲੋਡ ਮੰਗਦਾ, ਇਹ ਚੜਨ ਲੱਗਿਆ, ਪਰ ਕੋਈ ਨਹੀਂ, ਅੱਜ ਅੱਜ ਉਡਾ ਲੈਂਦੇ ਆ। ਇੱਕ ਅੱਧੀ ਝਾੜਦਾ ਨਹੀਂ ਜਦ ਤੱਕ, ਉਹ ਤੱਕ ਉਡਾ ਲੈਂਦੇ ਆ, ਬਸ ਫਿਰ ਰੋਕ ਦਾਂਗੇ ਇਹਨੂੰ। ਤੇ ਹੁਣ ਉਡਾਉਂਦੇ ਆ ਬੱਚੇ ਸਾਰੇ। ਪਹਿਲਾਂ ਤਾਂ ਇਹ ਕਬੂਤਰੀ ਨੂੰ ਪਾਣੀ ਦੇਤੇ ਆ ਸ਼ਾਖੀ ਨੂੰ, ਇਹਨੂੰ ਛੱਡਾਂਗੇ ਬਾਜੀ। ਕਰੋ ਚੈੱਕ, ਉੜ ਗਈ ਹੈ। ਤੇ ਹੁਣ ਇੱਧਰੋਂ ਉਡਾ ਦਿੰਦੇ ਆ kabbotar ਬੱਚੇ ਸਾਰੇ ਹੀ। ਇੱਕ, ਦੂਜਾ, ਤੀਜਾ, ਚੌਥਾ, ਇਹ ਪੰਜਵਾਂ ਤੇ ਇਹ ਛੇਵਾਂ ਬੱਚਾ ਹੈ। ਤੇ ਲੋ ਵੀ ਮਿੱਤਰੋ, ਖੁੱਡਾ ਹੋ ਗਿਆ ਖਾਲੀ ਤੇ ਆਹ ਬੱਚਾ ਵੀ ਉੱਪਰੋਂ ਨੀਚੇ ਸ਼ਿਫਟ ਕਰਤੇ ਆਪਾਂ ਨੇ। ਇਹਨੂੰ ਗਜਾਵਾਂਗੇ ਹੁਣ, ਛਤਰੀ ਤੇ ਬਿਠਾਇਆ ਕਰਾਂਗੇ। ਹੁਣ ਚੱਲਦੇ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣਾ ਪਾਣੀ। ਤੇ ਹਾਂਜੀ ਬਾਈ ਮਿੱਤਰੋ, ਜਿਵੇਂ ਕਿ ਤੁਹਾਨੂੰ ਆਪਾਂ ਨੇ ਕਿਹਾ ਸੀ ਵੀ ਸਫਾਈ ਕਰ ਦਾਂਗੇ, ਤੇ ਸਫਾਈ ਸਫੂਈ ਕਰਤੀ ਆਪਾਂ ਨੇ ਐਨ ਬਿਲਕੁਲ। ਥੈਲੇ ਥੁੱਲੇ ਕਚਰਾ ਸਾਰਾ ਚੱਕਦੇ ਆ, ਇਹ ਰਹਿ ਗਿਆ ਖਲਾਰਾ, ਇਹ ਵੀ ਚੱਕ ਦਾਂਗੇ। ਤੇ ਝੱਕਰੇ ਆਪਾਂ ਨੇ ਰਾਤ ਕੱਢ ਕੇ ਰੱਖਦੇ ਸੀ ਬਾਹਰ, ਮੈਂ ਇਹਨਾਂ ਨੂੰ ਧੋ ਕੇ ਹੁਣ ਸੁੱਕਣੇ ਪਾ ਦਿੰਦੇ ਆ। ਤੇ ਖੋਲਦੇ ਆ ਹੁਣ ਖੁੱਡਿਆਂ ਦੇ ਜਿੰਦੇ ਤੇ ਦੇਖਦੇ ਆ ਕਬੂਤਰੀ ਨੇ ਅੰਡਾ ਦਿੱਤਾ ਹੈ ਦੂਸਰੀ ਨੇ ਕਿ ਨਹੀਂ। ਦੇਖਦੇ ਆ ਫਿਰ ਕੀ ਬਣਦਾ ਅੰਡਿਆਂ ਦੇ। ਹਾਲੇ ਇੱਕ ਅੰਡੇ ਤੇ ਬੈਠ ਨਹੀਂ ਰਹੀ ਇਹ ਫਿਰਦੀ, ਹਲੇ ਤੱਕ ਨਹੀਂ ਦਿਆ। ਤੇ ਬਾਕੀ ਆਪਾਂ ਨੇ ਰੋੜੀ ਕੁੱਟ ਕੇ ਪਾਤੀ ਸੀ ਇਹਨਾਂ ਨੂੰ। ਬਾਕੀ kabbotar ਬੈਠੇ ਆ। ਜਿਹੜਾ kabbotar ਫੜਿਆ ਸੀ ਉਹ ਵੀ ਆ ਗਿਆ ਸੀ ਵਾਪਸ, ਇਹ ਬੈਠਾ, ਓਕੇ ਰਿਪੋਰਟ ਹੈ। ਤੇ ਹੁਣ ਦੇਖੀਏ ਦੂਸਰਾ ਖੁੱਡਾ, ਚਾਬੀ ਕੱਢ ਲਈ ਇੱਧਰੋਂ। ਦੂਸਰੇ ਖੁੱਡੇ 'ਚ ਬਾਬੇ ਆਪਾਂ ਨੇ ਜਿੰਦੇ ਉਹ ਲਾਤੇ ਸੀ, ਜੋੜੀਆਂ, ਦੋ ਜੋੜੀਆਂ ਹੋਰ ਲਾਈਆਂ ਏ ਕਬੂਤਰੀਆਂ ਦੀਆਂ, ਉਹੀ ਜਿਹੜੀ ਆਪਸ 'ਚ ਕਬੂਤਰੀਆਂ ਕਬੂਤਰੀਆਂ ਸੀ, ਉਹ ਵੀ ਦਿਖਾ ਦਿੰਦੇ ਆ। ਬਸ ਉਹ ਤਾਂ ਵੈਸੇ ਹੀ ਬੱਚੇ ਪਲਵਾਣੇ ਨੂੰ ਲਾਈਆਂ ਏ, ਕਿਉਂਕਿ ਅੱਗੇ ਟਾਈਮ ਘੱਟ ਹੈ। ਇੱਕ ਤਾਂ ਇਹ ਸ਼ਾਹ ਖਲਾ ਤੇ ਆ ਕਬੂਤਰੀ ਨਾਲ, ਲਾਲ ਚੀਨੀ ਨਾਲ, ਤੇ ਇੱਕ ਲਿਆਂਦੀ ਆ ਬਾਬੇ ਨਵੀਂ ਕਬੂਤਰੀ, ਇਹ ਕੱਚੀਆਂ ਪੀਲੀਆਂ ਦੀ, ਤੇ kabbotar ਲਾਤੇ ਇਹਦੇ ਨਾਲ, ਜਿਹੜਾ ਝਾਲਰ ਵਾਲੀ ਨਾਲ ਲੱਗਿਆ ਹੋਇਆ ਸੀ ਟੀਰਾ, ਟਾਂਕਾ ਟੀਰਾ, ਉਹ ਲਾਤੇ ਆਈ, ਠੀਕ ਹੈ। ਤੇ ਕਬੂਤਰੀ ਹੈਗੀ ਇਹ, ਕਰੋ ਸ਼ੌਂਕ ਪੂਰੇ ਵਾਂਗ, ਕਬੂਤਰੀ ਇਹ ਹੈ। ਤੇ ਇਹ ਲਾਈ ਆਪਾਂ ਨੇ ਨਵੀਂ ਪੱਠੀ ਹੈ, ਇਹ ਨਵੀਂ ਉਮਰ ਦੀ, ਦੋਨੋਂ ਜਾਂਦੇ ਨਹੀਂ ਤੇ ਉੱਡਦੇ ਵੀ ਹੈ। ਤੇ ਕਰੋ ਜੀ ਚੈੱਕ, ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਆਪਣੀ ਜੋੜੀ ਕਿੱਦਾਂ ਦੀ ਲੱਗੀ। ਹਾਲੇ ਬੰਦ ਹੀ ਰੱਖਾਂਗੇ, ਕਿਉਂਕਿ ਇਹ kabbotar ਪਹਿਲਾਂ ਦੂਸਰੀ ਕਬੂਤਰੀ ਨਾਲ ਮਿਲਿਆ ਹੋਇਆ ਸੀ, ਤੇ ਪਹਿਲਾਂ ਜਾ ਕੇ ਨੀਚੇ ਜਾ ਕੇ ਬਦਾਮ ਬਦੂਮ ਵੀ ਭਿਉਣੇ ਹੈ, ਕੰਮ ਬਹੁਤ ਹੈ। ਤੇ ਪਹਿਲਾਂ ਇਹਨਾਂ ਨੂੰ ਕਬੂਤਰਾਂ ਨੂੰ ਖੋਲ ਦਿੰਦੇ ਆ। ਤੇ ਉੱਪਰ ਚੈੱਕ ਕਰੋ, ਇਹ ਬੱਚੇ ਕੱਢੇ ਹੋਏ ਆ। ਇਹ ਜੋੜੀ ਆਪਾਂ ਨੇ ਇੱਥੇ ਛੱਡਤੀ, ਤੇ ਇੱਕ ਇਹ ਜੋੜੀ ਸੀ ਚੀਨੇ ਦੀ, ਤੇ ਇੱਕ ਜੋੜੀ ਇਹ ਹੈ ਲਾਈ ਜਿਹੜੀ ਆਪਾਂ ਨਵੀਂ ਕਬੂਤਰੀ ਦੀ ਸ਼ਾਹ ਅੱਖੀ ਦੀ। ਤੇ ਬੱਚੇ ਬੈਠੇ ਆ ਇਹ, ਇਹਨਾਂ ਨੂੰ ਦਾਣੇ ਦੂਣੇ ਦਿੰਦੇ ਆ। ਵੈਸੇ ਤਾਂ ਇਹਨੇ ਮਾਂ ਬਾਪ ਇੱਥੇ ਹੀ ਹੈਗੇ ਆ, ਦੇ ਦੂੰਗੇ। ਤੇ ਚੁਗਣ ਤੋਂ ਜਿਹੜਾ ਦਾਣਾ ਖਿੰਡਿਆ ਵਾ ਇਹ, ਤੇ ਖਾਣ ਦੋ ਇਹਨਾਂ ਨੂੰ। ਆ ਗਿਆ kabbotar ਬਾਹਰ, ਫਿਰ ਪਾਣੀ ਪੂਣੀ ਰੱਖ ਦਿੰਦੇ। ਪਹਿਲਾਂ ਝੱਕਰੇ ਧੋ ਦਈਏ ਤੇ ਬਦਾਮ ਭਿਓ ਆਈਏ। ਬਈ ਮਿੱਤਰੋ, ਭਿਓ ਤੇ ਆ ਬਦਾਮ, ਤੇ ਛਤਰੀਆਂ ਕਰਾਂਗੇ ਬਾਅਦ ਚ ਖੜੀਆਂ, ਇੱਕ ਇਹ ਨੀਵੀਂ ਖੜੀ ਹੈ। ਤੇ ਹੁਣ ਚੱਲਦੇ ਉੱਪਰ ਬਾਬੇ, ਉਹ ਝੱਕਰੇ ਝੁੱਕਰੇ ਧੋ ਦਾਂਗੇ ਤੇ ਓਕੇ ਰਿਪੋਰਟ ਹੋ ਜਾਊਗਾ ਕੰਮ। ਤੇ ਝੱਕਰੇ ਧੋ ਕੇ ਰੱਖ ਦਾਂਗੇ, ਫਿਰ ਪਾਣੀ ਪੂਣੀ ਪਾਵਾਂਗੇ। ਇੱਕ ਖੁੱਡੇ 'ਚ ਤਾਂ ਪਾਣਾ ਪੈਣਾ, ਕਿਉਂਕਿ ਜਿਹੜੇ ਜੋੜੀਆਂ ਵਾਲਾ ਖੁੱਡਾ ਏ ਉਹਦੇ ਬੱਚੇ ਕੱਢੇ ਹੋਏ ਆ, ਪਾਣੀ ਪੀਉਂਗੇ, ਤਾਂ ਕਰਕੇ ਬੱਚਿਆਂ ਨੂੰ ਚੋਗਾ ਦਊਂਗੇ। ਇੱਕ ਖੁੱਡੇ 'ਚ ਜੋੜੀਆਂ ਵਾਲੇ 'ਚ ਰੱਖ ਦਾਂਗੇ, ਤੇ ਜਿਹੜਾ ਇੱਧਰ ਵਾਲਾ ਖੁੱਡਾ ਏ ਦੂਸਰਾ, ਉਹਦੇ 'ਚ ਨਹੀਂ ਰੱਖਾਂਗੇ। ਸੁਲਤਾਨ ਵੀ ਇੱਥੇ ਹੀ ਆ ਜਾਂਦਾ ਏ, ਸੁਲਤਾਨ ਵੀ ਇੱਥੇ ਆ ਜਾਂਦਾ ਏ। ਖੁੱਡੇ 'ਚ ਪਾਣੀ ਰੱਖਾਂਗੇ ਨਹੀਂ, ਦੂਸਰੇ 'ਚ ਰੱਖ ਦਾਂਗੇ। ਤੇ ਇਹਦੀ ਵੀ ਲੱਤ ਬੰਨਣੀ ਪੈਣੀ ਪਹਿਲਾਂ, ਤਾਂ ਹੀ ਲੱਗੂਗਾ ਛਤਰੀ ਤੇ। ਤੇ ਬਾਕੀ ਖਾ ਰਹੇ kabbotar, ਚੱਕਰੇ ਧੋ ਦਈਏ ਆਪਾਂ। ਲੋ ਬਈ ਮਿੱਤਰੋ, ਧੋ ਕੇ ਰੱਖਦੇ ਆ ਕੁੱਜੇ, ਤੇ ਬਾਲਟੀ ਭਰ ਰਹੀ ਹੈ ਪਾਣੀ ਦੀ, ਤੇ ਇੱਕ ਇਹਨੂੰ ਰੱਖ ਦਾਂਗੇ ਇੱਕ ਬੜੇ ਖੁੱਡੇ 'ਚ ਪਾਣੀ ਪੀਣੇ ਨੂੰ, ਕਿਉਂਕਿ ਜੋੜੀਆਂ ਨੂੰ ਪਾਣੀ ਪੂਣੀ ਦੇ ਦੂੰਗੇ ਚੋਗਾ। ਤੇ ਇੱਕ ਅੱਖ ਹੋ ਗਿਆ, ਆਏ ਹਾਏ ਆਏ ਹਾਏ। ਤੇ ਲੋ ਬਾਈ ਮਿੱਤਰੋ, ਡਨ ਹੋ ਜਾਊਗਾ ਕੰਮ ਸਾਰਾ, ਓਕੇ ਰਿਪੋਰਟ ਹੈ। ਹਾਂਜੀ, ਲੋ ਬਈ ਮਿੱਤਰੋ, ਲੱਗੇ ਆ ਪਾਣੀ ਪਾਉਣ ਹੁਣ ਝੱਕਰਿਆਂ 'ਚ। ਇੱਧਰ ਵਾਲੇ 'ਚ ਹੀ ਪਾਉਣਾ ਹੈ, ਕਿਉਂਕਿ ਇੱਧਰ ਕਬੂਤਰਾਂ ਨੇ ਚੋਗਾ ਦੇਣਾ ਏ। ਤੇ ਪਾ ਦਈਏ ਬਸ।
ਲੋ ਬਈ ਮਿੱਤਰੋ, kabbotar ਹੋਏ ਪਏ ਆ ਕਾਲੇ ਪੀਣੇ ਨੂੰ ਪਾਣੀ। ਬਿਲਕੁਲ ਐਨ ਸਾਫ਼ ਪਾਣੀ ਆ, ਦੇਖੋ। ਭਰ ਕੇ ਐਨ ਰੱਖ ਦਾਂਗੇ ਚੱਕਰਾ, ਪੀ ਜਾਉਂਗੇ, ਕੋਈ ਚੱਕਰ ਨਹੀਂ। ਦੇਖੋ ਪੂਰੇ ਕਾਲੇ ਹੋਏ ਪਏ ਆ ਪਾਣੀ ਪੀਣੇ ਨੂੰ। ਲੋ ਬਈ ਮਿੱਤਰੋ, ਭਰ ਗਿਆ ਬਸ, ਹੁਣ ਢੱਕ ਦਈਏ ਬਸ ਉੱਪਰ ਤੋਂ। ਥੋੜਾ ਜਿਹਾ ਹੋਰ ਪਾ ਦਈਏ ਜਿਹੜਾ ਪੈਂਦਾ। ਤੇ ਲਓ ਬਈ ਮਿੱਤਰੋ, ਢੱਕ ਦਈਏ ਹੁਣ ਇਹਨੂੰ ਪਾਣੀ ਨੂੰ ਇਦਾਂ ਕਰਕੇ। ਤੇ ਹੁਣ ਪੀਣ ਦੋ ਇਹਨਾਂ ਨੂੰ, ਕੋਈ ਦਿੱਕਤ ਨਹੀਂ। ਲੋ ਵੀ ਮਿੱਤਰੋ, ਆ ਗਏ kabbotar ਪਾਣੀ ਪੀਣ ਆਪਣੇ, ਤੇ ਪੀਣ ਦੋ। ਤੇ ਲੋ ਬਈ ਮਿੱਤਰੋ, kabbotar ਆਪਣੀ ਫਿਰਦੀ ਏ ਡਾਰ, ਇਹ ਆਉਂਦੀ। ਓਕੇ ਰਿਪੋਰਟ ਹੈ ਕੰਮ। ਤੇ ਹੁਣ ਚੱਕ ਕੇ ਬਾਅਦ ਦਾਣੇ ਪਾ ਦਈਏ ਕਬੂਤਰਾਂ ਨੂੰ, ਦਾਣਿਆਂ ਦੀ ਝਾਕ ਕਰਦੇ ਆ kabbotar. ਟਰੇ ਸਾਫ਼ ਕਰ ਲਈਏ, ਫਿਰ ਪਾਉਂਦੇ ਆ ਦਾਣੇ। ਟਰੇ ਬਾਬੇ ਧੋਤੀ ਆਪਾਂ ਨੇ, ਗਿੱਲੀ ਆ ਹਲੇ। ਹਲੇ ਕਬੂਤਰਾਂ ਨੂੰ ਐਵੇਂ ਹੀ ਦਾਣੇ ਪਾ ਦਿੰਦੇ ਆ ਤੇ ਖਾ ਲੂੰਗੇ ਇਹ। ਇਹ kabbotar ਬੜਾ ਤੰਗ ਕਰਦਾ ਏ। ਇੱਥੇ ਚੱਲ। ਤੇ ਪਾ ਦਿੰਦੇ ਆ ਬਾਬੇ ਦਾਣੇ ਇਹਨਾਂ ਨੂੰ, ਬੱਚਿਆਂ ਨੂੰ ਵੀ ਛੱਡ ਦਿੰਦੇ ਇੱਥੇ ਹੀ, ਚੁਗ ਲੂੰਗੇ ਇਹ ਆਪਣੇ ਆਪ, ਮਾੜਾ ਮੋਟਾ ਤਾਂ ਚੁਗੂਗੇ ਹੀ। ਤੇ ਲੋ ਬਈ ਮਿੱਤਰੋ, ਦਾਣੇ ਪਾਤੇ ਆ, ਦਾਣੇ ਪਾਤੇ ਆ, ਖਾਣ ਦੋ ਇਹਨਾਂ ਨੂੰ। ਲੱਗ ਗਏ kabbotar ਖਾਣ, ਸਾਰੇ ਹੀ ਆ ਗਏ। ਲੋ ਬਈ ਮਿੱਤਰੋ, kabbotar ਆ ਕੇ ਬੈਠ ਗਏ ਆਪਣੇ ਛਤਰੀਆਂ ਤੇ। ਤੇ ਸੁਲਤਾਨ ਬੰਨਿਆ ਹੋਇਆ ਇਹ ਛਤਰੀ ਤੇ, ਇਹਨੂੰ ਬੈਠਾ ਰਹਿਣ ਦਾਂਗੇ ਤੇ ਇਹਨਾਂ ਨੂੰ ਕਰਦੇ ਅੰਦਰ। ਤੇ ਬਾਕੀ kabbotar ਵੀ ਆ ਗਏ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਪਾਂ ਨੇ ਇੱਧਰ ਹੀ ਬੰਦ ਕਰਤੇ ਸਾਰੇ ਜਿਹੜੇ ਉੜ ਕੇ ਆਏ ਆ। ਇਹ ਬੈਠੇ ਸਾਰੇ ਹੀ, ਓਕੇ ਰਿਪੋਰਟ ਹੈ। ਬਾਬੇ ਜਿਹੜੀ 8 ਤਰੀਕ ਨੂੰ ਬਾਈ ਛੱਡਣੀ ਸੀ, ਇਹ ਕਬੂਤਰੀ ਤਾਂ ਪੈ ਗਈ ਝਾੜੇ, ਪਰ ਛੱਡਾਂਗੇ ਜ਼ਰੂਰ, ਦੇਖਦੇ ਆਂ। ਇਹ kabbotar ਛੱਡ ਦੂੰਗੇ ਇਹਨੂੰ, ਪਾਣੀ ਸਿੱਧਾ ਪਹਿਲਾ ਪਾਣੀ ਤੇ ਉਹ ਛੱਡ ਦੂੰਗੇ, ਕੱਚਾ ਛੱਡ ਹੋਊਗਾ, ਚਲੋ ਕੋਈ ਨਹੀਂ, ਪਰ ਛੱਡਾਂਗੇ ਜ਼ਰੂਰ। ਤੇ ਦੇਖਦੇ ਆਂ ਕੀ ਬਣਦਾ। ਤੇ ਹੁਣ ਇਹ kabbotar ਕਰ ਦਈਏ ਬੰਦ ਜੀ। ਲੋ ਬਈ ਮਿੱਤਰੋ, ਤੇ ਬਦਾਮ ਲੱਗੇ ਆ ਕੱਟਣ, ਫਿਰ ਪਾਉਂਦੇ ਆ ਕਬੂਤਰਾਂ ਨੂੰ, ਕੱਟ ਲਈਏ। ਤੇ ਹਲੇ kabbotar ਕੋਈ ਨਹੀਂ ਲਿਆਂਦਾ, ਲਿਆਵਾਂਗੇ ਚੱਕ ਕੇ ਜਾਲ ਚੋਂ। ਪਾਣੀ ਪੂਣੀ ਆਪਾਂ ਨੇ ਰੱਖਦੇ ਸੀ, ਬਸ ਪਾਉਂਦੇ ਆ ਬਦਾਮ। ਹਾਂਜੀ, ਲੋ ਬਾਈ ਮਿੱਤਰੋ, kabbotar ਇਹਨਾਂ ਵਿੱਚੋਂ ਆਪਾਂ ਇਹਨਾਂ ਨੂੰ ਬਦਾਮ ਪਾਉਣੇ ਆ ਤੇ ਇਹਨਾਂ ਵਿੱਚੋਂ ਇੱਕ ਦੋ kabbotar ਉੱਪਰ ਸ਼ਿਫਟ ਕਰ ਦੇਣਾ। ਆ ਦੇਖੋ, ਇਹ ਵੀ ਦਾਬਾਂ ਝਾੜ ਗਈ ਕਬੂਤਰੀ, ਇਹ ਵੀ ਉੱਪਰ ਕਰ ਦੇਣੀ। ਚੀਨਾ ਵੀ ਦਾਬਾਂ ਝਾੜ ਰਿਹਾ ਹੈ, ਕੋਈ ਫਾਇਦਾ ਨਹੀਂ ਛੱਡਣੇ ਦਾ, ਹਾਰੂਗੇ ਐਵੇਂ। ਨਹੀਂ ਸਲਾਹ ਦੀ ਵੀ ਚਲੋ ਪਿੰਡੇ ਛੱਡ ਲੂੰਗੇ, ਦਾਬਾਂ ਝਾੜ ਰਹੇ ਹੈ, ਕੋਈ ਫਾਇਦਾ ਨਹੀਂ ਛੱਡਣੇ ਦਾ। ਤੇ ਇਹ kabbotar ਨੇ ਵੀ ਝਾੜੀਆਂ ਵੀ ਵੈਸੇ ਇਹਨੂੰ। ਆ ਦੇਖੋ, ਆ ਦੇਖੋ, ਆ ਰਹੀਆਂ। ਇਹਨੂੰ ਬਾਹਰ ਛੱਡ ਲੂੰਗੇ ਜਦ ਤੱਕ ਆ ਜੂਗੀਆਂ ਥੋੜੀ ਬਹੁਤੀਆਂ। ਤੇ ਬਸ ਇਹਨਾਂ ਨੂੰ ਬਦਾਮ ਬਦੂਮ ਪਾ ਕੇ ਤੇ ਇੱਕ ਦੋ kabbotar ਹੋਰ ਹੈ ਜਾਲ 'ਚ, ਉਹਨਾਂ ਨੂੰ ਵੀ ਸਾਰਿਆਂ ਨੂੰ ਉੱਪਰ ਸ਼ਿਫਟ ਕਰ ਦਾਂਗੇ ਹੁਣ।
ਇਹ ਕਬੂਤਰੀ ਤਾਂ ਬਸ ਨੀਚੇ ਹੀ ਬੈਠੀ ਰਹਿਣ ਦਾਂਗੇ, ਕਣਕ ਖਾਈ ਜਾਊਗੀ, ਕੋਈ ਚੱਕਰ ਨਹੀਂ। ਤੇ ਬਾਕੀ ਇਹਨੂੰ ਉੱਪਰ ਨਹੀਂ ਕਰੂੰਗਾ ਕਿਉਂਕਿ ਇਹਨੇ ਮਿਲੀ ਜਾਣਾ ਉੱਪਰ ਕਬੂਤਰਾਂ ਨਾਲ, ਕੋਈ ਫਾਇਦਾ ਨਹੀਂ, ਕਿਉਂਕਿ ਜੋੜੀਆਂ ਲਾਈਆਂ ਵੀ ਖਰਾਬ ਹੋਊਗੀਆਂ ਐਵੇਂ। ਤੇ ਬਸ ਇਹਨਾਂ ਨੂੰ ਪਾ ਦਈਏ ਬਦਾਮ ਅੱਜ ਲਾਸਟ ਵਾਰੀ ਦੇ, ਫਿਰ ਗਿਣਵੇਂ ਚੁਣਵੇਂ ਕਬੂਤਰਾਂ ਨੂੰ ਬਦਾਮ ਪਏ ਕਰੂੰਗੇ ਆਪਣੇ। ਤੇ ਲੋ ਵੀ ਮਿੱਤਰੋ, ਬਦਾਮ ਪਾਤੇ ਐ, ਖਾਣ ਦੋ ਇਹਨਾਂ ਨੂੰ। ਖਾ ਰਹੇ ਆ ਬੱਚੇ, ਲੱਗ ਜੂਗੇ ਖਾਣ ਨਾਲੇ ਬਦਾਮ, ਬੱਚੇ ਛੱਡਾਂਗੇ ਬਾਜੀ। ਬਈ ਮਿੱਤਰੋ, ਬਦਾਮ ਖਾ ਲਏ ਤੇ ਇਹਨਾਂ ਨੂੰ ਛੱਲਦੇ ਆਪਾਂ, ਪਹਿਲਾਂ ਖੁੱਡੇ ਛੱਡ ਦਈਏ ਜਾਲ 'ਚ ਨੀਚੇ, ਤੇ ਬਾਕੀਆਂ ਨੂੰ ਫਿਰ ਲੈ ਜਾਂਗੇ ਉੱਪਰ। ਉੱਧਰੋਂ ਨਾਲੇ ਹੋਰ ਕਬੂਤਰ ਕੱਢ ਲਿਆਈਏ, ਇਹਨਾਂ ਨੂੰ ਛੱਡ ਦਿੰਦੇ ਆ ਖੁੱਡੇ 'ਚ। ਵੀ ਮਿੱਤਰੋ, ਇਹ ਤਿੰਨ ਕਬੂਤਰ ਹੈ, ਇੱਕ ਬੱਚਾ, ਇੱਕ ਕਬੂਤਰੀ ਤੇ ਇੱਕ ਕਬੂਤਰ ਹੈ ਚੀਨਾ ਆਪਣਾ। ਇਹਨਾਂ ਨੂੰ ਕਰਾਂਗੇ ਉੱਪਰ ਸ਼ਿਫਟ, ਤੇ ਜਿਹੜੇ ਜਾਲ ਵਾਲੇ ਉਹਨਾਂ ਨੂੰ ਪਾ ਦਈਏ ਦਾਣੇ। ਦਾਣੇ ਲੈ ਲਏ ਆਪਾਂ ਨੇ, ਪਾ ਦਈਏ ਇਹਨਾਂ ਨੂੰ ਤੇ ਫਿਰ ਚੱਲਦੇ ਆ ਉੱਪਰ, ਉੱਪਰ ਵਾਲੇ ਬੱਚਿਆਂ ਨੂੰ ਦਈਏ ਛੋਲੇ। ਤੇ ਲੋ ਵੀ ਮਿੱਤਰੋ, ਸਭ ਤੋਂ ਪਹਿਲਾਂ ਪਾ ਦਿੰਦੇ ਆ ਇਹਨਾਂ ਨੂੰ। ਤੇ ਲੋ ਜੀ, ਪਾਤੇ ਦਾਣੇ। ਤੇ ਸੁਲਤਾਨ ਨੂੰ ਬੈਠਾ ਰਹਿਣ ਦਾਂਗੇ ਇੱਥੇ ਹੀ। ਲੋ ਜੀ, ਇੱਧਰ ਵੀ ਪਾਤੇ ਆ, ਖਾਣ ਦੋ ਇਹਨਾਂ ਨੂੰ। ਸੁਲਤਾਨ ਨੂੰ ਵੀ ਖੋਲ ਕੇ ਛੱਡੇ ਦਿੰਦੇ ਆ, ਦਾਣੇ ਖਾ ਲੂਗਾ। ਤੇ ਲੋ ਵੀ ਮਿੱਤਰੋ, ਸੁਲਤਾਨ ਵੀ ਛੱਡਤੇ ਆ ਦਾਣੇ ਖਾਣੇ ਨੂੰ। ਤੇ ਇੱਧਰ ਵੀ ਖਾ ਰਹੇ ਆ ਕਬੂਤਰ, ਇੱਧਰ ਵੀ ਖਾ ਲੂੰਗੇ, ਖਾ ਕੇ ਬੈਠ ਜੂਗੇ। ਤੇ ਬੱਚੇ ਨੂੰ ਵੀ ਛੱਡ ਦਿੰਦੇ ਆ ਨੀਚੇ, ਇਹ ਵੀ ਖਾ ਲੂਗਾ ਨਾਲ ਲੱਗ ਕੇ ਇਹਨਾਂ ਦੇ। ਤੇ ਹੁਣ ਚੱਲਦੇ ਆ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਛੋਲੇ। ਝਾੜੇ ਪਏ ਵੇ ਕਬੂਤਰ, ਫੰਗੇ ਫੰਗੇ ਝਾੜੇ ਪਏ ਆ ਸਾਰੇ ਖੁੱਡਿਆਂ 'ਚ, ਉੱਪਰ ਵੀ ਥੱਲੇ ਵੀ। ਰੁੱਤ ਹੈ ਕਿਉਂਕਿ ਹੁਣ ਇਹਨਾਂ ਦੀ, ਝਾੜੇ ਪਏ ਵੇ ਸਾਰੇ। ਤੇ ਹੁਣ ਚੱਲਦੇ ਆ ਉੱਪਰ ਬਾਬਿਓ, ਛੋਲੇ ਲੈ ਚੱਲਦੇ ਆ ਤੇ ਤਿੰਨੇ ਕਬੂਤਰ ਚੱਕ ਲੈ ਜਾਂਦੇ ਆ ਉੱਪਰ। ਬਈ ਮਿੱਤਰੋ, ਲਿਆਂਦੇ ਆ ਕਬੂਤਰ ਉੱਪਰ ਤਿੰਨੇ। ਪਹਿਲਾਂ ਛੱਡਦੇ ਆ ਚੀਨਾ, ਤੇ ਬੱਚਾ ਛੱਡਦੇ ਆ, ਤੇ ਕਬੂਤਰੀ ਵੀ ਇੱਧਰ ਹੀ ਛੱਡ ਦਿੰਦੇ ਆ। ਬਹਿਣ ਦੋ ਇਹਨਾਂ ਨੂੰ ਇੱਥੇ ਹੀ, ਓਕੇ ਰਿਪੋਰਟ ਹੈ ਕੰਮ, ਲੈਣ ਦੋ ਨਜ਼ਾਰੇ। ਤੇ ਬਾਕੀ ਹੁਣ ਇੱਧਰ ਦੇਖਦੇ ਆ, ਬੱਚਿਆਂ ਨੂੰ ਪਾ ਦਈਏ ਛੋਲੇ। ਦੇਖਦੇ ਆ ਕਬੂਤਰੀ ਇੱਧਰ ਵੀ ਕਰ ਦੂੰਗੇ, ਇੱਧਰ ਮਿਲੂਗੀ ਨਹੀਂ ਕਿਸੇ ਨਾਲ ਕਿਉਂਕਿ ਜੋੜੀਆਂ ਲੱਗੀਆਂ ਹੋਈਆਂ। ਕਬੂਤਰੀ ਇੱਧਰ ਛੱਡ ਦੂੰਗੇ ਉਹ ਉੱਧਰ ਦਾ। ਉਹ ਦੇਖੋ ਕਿਵੇਂ ਪਿੱਛੇ ਪੈ ਗਏ। ਤੇ ਛੱਡ ਦਾਂਗੇ, ਨਹੀਂ ਤਾਂ ਦੇਖਦੇ ਹਾਂ ਜੋੜੀ ਉਹ ਲਵਾ ਦਾਂਗੇ ਉਹਦੀ, ਬੱਚੇ ਬੁਲਾ ਲਾਂਗੇ, ਕੋਈ ਚੱਕਰ ਨਹੀਂ, ਅਗਲੇ ਸੀਜ਼ਨ ਫੇਰ ਉਡਾ ਲਾਂਗੇ।
ਤੇ ਬੱਚਿਆਂ ਨੂੰ ਦਈਏ ਛੋਲੇ ਹੁਣ। ਬੱਚਿਆਂ ਨੂੰ ਇਹ ਤਾਂ ਦਾਣੇ ਮਿਲੇ ਵੇ ਐ। ਇਹ ਬੈਠੀ ਉਹਨਾਂ ਦੀ ਮਾਂ। ਇਹ ਤਾਂ ਓਕੇ ਰਿਪੋਰਟ ਹੈ ਕੰਮ। ਬਸ ਛੋਲੇ ਦੇ ਦਈਏ ਇਹਨਾਂ ਨੂੰ, ਫਿਰ ਵਿਹਲੇ ਆਪਾਂ। ਛੋਲੇ ਲਿਆਂਦੇ ਆਪਾਂ ਨੇ ਚੱਕ ਕੇ, ਇਹ ਪਏ ਐ। ਓਕੇ ਰਿਪੋਰਟ ਹੈ ਕੰਮ। ਤੇ ਲੋ ਬਈ ਮਿੱਤਰੋ, ਦੇ ਤੇ ਆਏ ਬੱਚਿਆਂ ਨੂੰ ਛੋਲੇ ਦੇ ਤੇ ਆ। ਦੇਖੋ ਪੋਟੇ ਕਿੱਡੇ ਕਿੱਡੇ ਕਰਤੇ, ਪਾਣੀ ਪੂਣੀ ਦੇ ਕੇ ਐਨ ਕਰਤੇ ਸੈੱਟ ਬੈਟ। ਤੇ ਬਾਕੀ ਇਹ kabbotar ਹੈ, ਇਹਨਾਂ ਨੂੰ ਦਾਣੇ ਪਾ ਦਿੰਦੇ ਆ। ਤੇ ਇਹ ਆਂਡਿਆਂ ਤੇ ਬੈਠਾ ਇੱਕ ਝੋਟਾ ਪੁੱਤ ਆਪਣਾ। ਤੇ ਹੁਣ ਪਾਉਂਦੇ ਆ ਦਾਣੇ ਬਸ। ਤੇ ਪਾਣੀ ਪੂਣੀ ਰੱਖ ਦਈਏ, ਪਹਿਲਾਂ ਪਾਣੀ ਭਰ ਲਈਏ ਠੰਡਾ ਜਿਹਾ ਝੱਕਰੇ 'ਚ ਪਾਉਣੇ ਲਈ, ਘੜੇ 'ਚ। ਇਹਦੇ 'ਚ ਸੁੱਕ ਗਿਆ ਇਹ ਵੀ। ਪਾਉਂਦੇ ਆ ਪਾਣੀ ਪਹਿਲਾਂ। ਪਾਣੀ ਪਾ ਤੇ ਆਏ, ਪੀਣ ਦੋ ਕਬੂਤਰਾਂ ਨੂੰ, ਤੇ ਫਿਰ ਰੱਖਦੇ ਆ ਇਹਨਾਂ ਨੂੰ ਦਾਣੇ। ਤੇ ਇਹ ਥੋੜ੍ਹੇ ਛੋਲੇ ਬਚ ਗਏ ਆ, ਇਹ ਨੀਚੇ ਜਿਹੜਾ ਬੱਚਾ ਹੈ ਉਹਨੂੰ ਪਾ ਦਾਂਗੇ। ਤੇ ਹੁਣ ਦਾਣੇ ਟਰੇ ਭਰ ਲਈਏ, ਫਿਰ ਰੱਖਦੇ ਆ ਕਬੂਤਰਾਂ ਨੂੰ। ਦੂਸਰੇ ਖੁੱਡੇ ਵਾਲਿਆਂ ਨੂੰ, ਇਹਨਾਂ ਨੂੰ ਪਾ ਦਾਂਗੇ ਬਾਅਦ ਚ। ਪਾ ਲਈਏ ਦਾਣੇ ਮਿਕਸ ਜੇ ਕਰਕੇ। ਤੇ ਲੋ ਵੀ ਮਿੱਤਰੋ, ਪਾ ਲਿਆ ਦਾਣੇ, ਬਹੁਤ ਹੈ ਸਾਰਾ ਕੁਛ ਇਹਦੇ ਵਿੱਚ, ਮੂੰਗੀ ਮੰਗੀ, ਛੋਲੇ, ਮੱਕੀ, ਬਾਜਰਾ, ਥੋੜ੍ਹਾ ਜਿਹਾ ਸਰ੍ਹੋਂ, ਤਾਰਾ ਮੀਰਾ ਪਾ ਲਿਆ ਇਹ ਦਾਣਾ। ਤੇ ਰੱਖਦੇ ਹੁਣ ਕਬੂਤਰਾਂ ਨੂੰ। ਦੇਖਦੇ ਹਾਂ ਬਸ ਅਗਲੇ ਮਹੀਨੇ ਤੱਕ ਨੈੱਟ ਲਾ ਦਾਂਗੇ, ਕਿਉਂਕਿ ਅਗਲੇ ਮਹੀਨੇ ਬਾਜ਼ੀਆਂ ਬੰਦ ਹੋ ਜੂਗੀਆਂ। ਨੈੱਟ ਲਾ ਕੇ ਇੱਥੇ ਫਿਰ kabbotar ਨਲਾ ਦਾਂਗੇ, ਜਾਲ 'ਚ ਖੋਲ੍ਹ ਦਿਆ ਕਰਾਂਗੇ, ਧੁੱਪ ਲੱਗ ਲਿਆ ਕਰੂਗੀ। ਇੱਕ ਛਤਰੀ ਇੱਥੇ ਖੜ੍ਹੀ ਹੋ ਜੂਗੀ, ਇੱਕ ਇੱਥੇ ਕਰ ਦਿਆ ਕਰਾਂਗੇ। ਖੁੱਡੇ ਖੱਡੇ ਅਲੱਗ ਕਰਾਂਗੇ, ਸਿਸਟਮ ਥੋੜ੍ਹਾ ਜਿਹਾ ਸੈਟਅਪ ਹੋਰ। ਤੇ ਹੁਣ ਰੱਖਦੇ ਹਾਂ ਬਾਬੇ ਦਾਣੇ, ਇਹਨਾਂ ਨੂੰ ਖਾਣ ਦਿਓ। ਦਾਣੇ ਰੱਖਦੇ ਆ। ਤੇ ਲੱਗ ਗਿਆ kabbotar ਖਾਣ। ਤੇ ਇੱਧਰ ਖਾਣ ਤੋਂ ਬਾਅਦ ਇਹਨਾਂ ਨੂੰ ਰੱਖ ਦਾਂਗੇ। ਤੇ ਕਰਦੇ ਹਾਂ ਜੀ ਆਪਾਂ ਵੀ ਆਪਣੇ vlog ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, share ਕਰੋ, channel ਨੂੰ ਕਰ ਲਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਇਹ ਕਬੂਤਰੀ ਬੈਠੀ ਹੈ ਇਹ, ਇਹਨੂੰ ਬਿਠਾਉਂਦੇ ਆ ਡੰਡੇ ਤੇ, ਬਹਿਣੇ ਦੀ ਆਦਤ ਪੈ ਜੂਗੀ ਇਹਨਾਂ ਨੂੰ। ਤੇ channel ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਧੰਨਵਾਦ।